ਹਾਂਜੀ, ਗੁੱਡ ਮਾਰਨਿੰਗ ਦੋਸਤੋ। ਸਵੇਰ ਦੇ ਸੱਤ ਵੱਜ ਕੇ ਦਸ ਮਿੰਟ ਹੋ ਗਏ ਸੀਗੇ। ਮੈਂ ਸੋਚਿਆ ਚਲੋ ਬਲੌਗ ਦੀ ਸ਼ੁਰੂਆਤ ਕਰ ਲੈਂਦੇ ਹਾਂ ਨਾ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਆਪਾਂ ਨਿਊ ਚੈਨਲ ਬਣਾਇਆ ਹਲੇ। ਅੱਜ ਆਪਣਾ ਸੈਕੰਡ ਡੇ ਆ ਬਲੌਗ ਦਾ। ਸਾਰੇ ਜਾਣੇ ਬਲੌਗ ਨੂੰ ਲਾਈਕ ਕਰ ਦਿਆ ਕਰੋ ਪਲੀਜ਼, ਕਮੈਂਟ ਵਗੈਰਾ ਕਰ ਦਿਆ ਕਰੋ, ਇਹਦੇ ਨਾਲ ਆਪਣਾ ਹੌਸਲਾ ਵੱਧ ਜਾਂਦਾ, ਠੀਕ ਹੈ ਜੀ। ਹਲੇ ਉੱਠਿਆ ਹੀ ਸੀ ਮੈਂ, ਚਾਹ ਵਗੈਰਾ ਹਜੇ ਪੀਣੀ ਆ। ਮਿਲਦੇ ਆ ਤੁਹਾਨੂੰ ਬਾਅਦ ਦੇ ਵਿੱਚ। ਆਪਾਂ ਮਾਰਨਿੰਗ ਦੇ ਵਿੱਚ ਚਾਹ ਪੀਣ ਤੋਂ ਪਹਿਲਾਂ ਨਿਰਣੇ ਕਾਲਜੇ ਆਹ ਡਾਈਟ ਲੈਣੇ ਹੁੰਦੇ ਆ। ਇਹਦੇ ਵਿੱਚ ਆਪਣਾ ਬਦਾਮ ਵਗੈਰਾ ਹੁੰਦੇ ਨੇ ਭਿਉਂਏ ਹੋਏ, ਛਿੱਲ ਕੇ ਖਾਂਦੇ ਆ। ਬਾਕੀ ਆ ਹੋਰ ਸਮਾਨ ਹੁੰਦਾ, ਜਿੱਦਾਂ ਮੁਰੱਬਾ ਹੋ ਗਿਆ ਨਾ, ਕਾਜੂ ਹੋ ਗਏ, ਤੇ ਇਹਦੇ ਨਾਲ ਵੀ ਵਧੀਆ ਰਹਿੰਦੀ ਹੈ ਸਿਹਤ, ਸਰੀਰ ਸੈੱਟ ਰਹਿੰਦਾ ਗਾ। ਤੇ ਆਪਾਂ ਡੇਲੀ ਹੈ ਨਾ ਮਾਰਨਿੰਗ ਦੇ ਵਿੱਚ ਚਾਹ ਪੀਣ ਤੋਂ ਪਹਿਲਾਂ ਇਹ ਡੇਲੀ ਰੂਟੀਨ ਦੇ ਵਿੱਚ ਖਾਂਦੇ ਹਾਂ ਆਪਾਂ ਇਹ। ਹੁਣ ਮੈਂ ਚਾਹ ਚੱਕ ਲਈ ਸੀਗੀ, ਉਧਰ ਜਾਂਦਾ ਸੀ ਚਾਚੇ ਕੇ ਘਰੇ। ਦੇਖਦੇ ਅੱਜ ਸੋਮਵਾਰ ਹੈ ਨਾ, ਬੱਚਿਆਂ ਨੇ ਸਕੂਲ ਜਾਣਾ ਵਾ, ਦੇਖਦੇ ਆ ਵੀ ਉਹ ਰੈਡੀ ਹੋ ਗਏ ਜਾਂ ਨਹੀਂ। ਮੇਰਾ ਡੇਲੀ ਦਾ ਕੰਮ ਬਈ ਮੈਂ ਉਧਰ ਹੈ ਨਾ ਸਵਾ ਸੱਤ, ਸਾਢੇ ਸੱਤ ਚਲੇ ਹੀ ਜਾਂਦਾ। ਉਧਰ ਉਹ ਬੱਚੇ ਰੈਡੀ ਵਗੈਰਾ ਹੋਈ ਜਾਂਦੇ ਹੁੰਦੇ ਆ ਤੇ ਮੈਂ ਫ੍ਰੀ ਆ, ਉਹਨਾਂ ਨਾਲ ਗੱਲਾਂ ਬਾਤਾਂ ਮਾਰੀ ਜਾਈਦੀਆਂ ਨੇ। ਹੁਣ ਤੁਹਾਨੂੰ ਜਾ ਕੇ ਦਿਖਾਉਣੇ ਆ ਵੀ ਬੱਚੇ ਰੈਡੀ ਹੋ ਗਏ ਜਾਂ ਨਹੀਂ ਹਲੇ, ਜਾਂ ਹਜੇ ਰੋਟੀ ਵਗੈਰਾ ਖਾ ਰਹੇ ਆ। ਮਿਲਦੇ ਆ ਆਪਾਂ ਤੁਹਾਨੂੰ ਉਧਰਲੇ ਘਰੇ ਜਾ ਕੇ। ਹਾਂ ਵੀ ਹਰਲੀਨ, ਹੋ ਗਈ ready?
Yes sir.
Good morning.
Good morning to all friends.
ਅੱਛਾ, ਨਾਲੇ ਰੋਟੀ ਖਾਈ ਜਾਂਦੀ ਆ, ਨਾਲੇ ਮੋਬਾਈਲ ਦੇਖੀ ਜਾਂਦੀ ਆ, ਕੀ ਗੱਲ ਆ?
ਆਈਂ ਚੱਲਦਾ।
ਹੋਰ ਦੀਦੀ ਕਿੱਥੇ ਆ ਤੇਰੀ?
ਉੱਧਰ ਬੈਠੇ ਆ।
ਅੱਛਾ, ਰੋਟੀ ਖਾਈ ਜਾਂਦੀ ਹੈ, ਹਜੇ ਉਹ ਰੈਡੀ ਹੋਈ ਨਹੀਂ। ਦਾਦੀ ਜੀ?
ਉਹ ਬਾਹਰ ਹੁਣ ਵੀ ਪਤਾ ਨਹੀਂ ਕਿੱਥੇ ਆ। ਅੱਠ ਵੀਹ ਤੇ ਬੱਸ ਆਉਣੀ ਆ ਹਲੇ।
ਠੀਕ ਆ। ਹੁਣ ਬਸ ਲੇਟ ਆਉਣ ਲੱਗ ਗਿਆ ਨਾ ਤੁਹਾਡੀ ਠੰਡ ਹੋਣ ਕਰਕੇ। ਪਹਿਲਾਂ ਕਿੰਨੇ ਵਜੇ ਆਉਂਦੀ ਹੁੰਦੀ ਸੀ?
ਪਹਿਲਾਂ ਸਾਢੇ ਸੱਤ, ਸਾਢੇ ਸੱਤ।
ਹੁਣ ਕਿੰਨੇ ਵਜੇ ਆਉਂਦੀ ਆ?
ਅੱਠ ਵੀਹ।
ਚਲੋ ਫਰੈਂਡਸ, ਮੈਂ ਵੀ ਚਾਹ ਪੀ ਜਾਂਦੇ ਆ, ਮਿਲਦੇ ਆ ਆਪਾਂ ਤੁਹਾਨੂੰ ਇਸ ਤੋਂ ਬਾਅਦ। ਹਾਂਜੀ ਹਰਲੀਨ, ਖਾ ਲਈ ਰੋਟੀ?
ਯੈਸ, ਹੁਣ ਰੋਟੀ ਖਾ ਕੇ ਮੈਂ ਕਰ ਰਹੀ ਹਾਂ ਚਾਚੇ ਵਾਲੀ ਐਪ ਡਾਊਨਲੋਡ, ਪਾਵਰ ਡਾਇਰੈਕਟਰ।
ਤੁਸੀਂ ਮੋਬਾਈਲ ਦਾ ਨਹੀਂ ਖਹਿੜਾ ਛੱਡਦੇ ਬਿਲਕੁਲ ਵੀ ਸਾਰਾ ਦਿਨ, ਕੀ ਗੱਲ?
ਨਹੀਂ, ਐਂ ਤਾਂ ਪੜ੍ਹਾਈ ਵੀ ਕਰਦੇ ਆ।
ਕੋਈ ਟੈਸਟ ਵਗੈਰਾ ਹੋਊ ਤੁਹਾਡਾ ਸਕੂਲ ਚ? ਅੱਜ ਛੁੱਟੀ ਸੀਗੀ, ਤੁਹਾਨੂੰ ਦਿੱਤਾ ਹੋਊ ਕੋਈ ਹੋਮਵਰਕ?
ਹਾਂ, ਦਿੱਤਾ ਸੀ। ਬਲੈਕ ਬੋਰਡ ਟੈਸਟ ਆ, ਦੋ ਔਰਲ ਆ, ਇੱਕ ਰਿਟਨ ਆ।
ਫਿਰ ਅੱਛਾ, ਫਿਰ ਤਿਆਰੀ ਕਰ ਲਈ ਉਹਦੀ?
ਆਲ ਡਨ ਆ।
ਦੇਖਦੇ ਆ ਕੋਈ ਨਾ, ਕਹਿ ਨਹੀਂ ਹੋਈਆਂ ਤੂੰ ਆਲ ਡਨ ਆ, ਨੰਬਰ ਤੇਰੇ ਫਿਰ ਘੱਟ ਹੀ ਆਉਂਦੇ ਹੁੰਦੇ ਆ।
ਆ ਕੇ ਮੈਂ ਟੈਸਟ ਕਾਪੀ ਦਿਖਾਊਗੀ ਰਾਤ ਨੂੰ।
ਬਸ ਠੀਕ ਆ, ਮੈਂ ਦੇਖਣੀ ਆ ਗਈ ਜਵਾਬ ਤੋਂ ਆ ਕੇ ਵੀ ਤੇਰੇ ਕਿੰਨੇ ਨੰਬਰ ਆਇਆ, ਠੀਕ ਆ?
ਪੱਕਾ। ਪੱਕਾ ਪੱਕਾ ਪੱਕਾ, ਪਿੰਕੀ ਪ੍ਰੋਮਿਸ।
ਚਲੋ, ਇੱਧਰ ਹਰਲੀਨ ਦੀ ਦਾਦੀ ਆ ਗਈ ਸੀਗੀ, ਉਹ ਖੁਸ਼ੀ ਨੂੰ ਰੈਡੀ ਕਰ ਰਹੀ ਸੀਗੀ। ਮਿਲਦੇ ਹਾਂ ਆਪਾਂ ਤੁਹਾਨੂੰ ਬਾਅਦ ਦੇ ਵਿੱਚ। ਆਪਾਂ ਫੀਡ ਮੰਗਾ ਲਈ ਸੀਗੀ, ਟਾਈਮ ਲੱਗਦਾ ਨਹੀਂ ਸੀ ਮਹਿਲ ਕਲਾਂ ਤੋਂ, ਆਪਣਾ ਬਾਈ ਆਉਂਦਾ ਹੁੰਦਾ, ਉਹ ਤੋਂ ਮੰਗਵਾ ਲਈ ਸੀਗੀ।
ਹਾਂ, ਦੇਖ ਲਓ, ਬਸ ਆਪਣੇ ਪਸ਼ੂ ਥੋੜ੍ਹੇ ਹੀ ਰੱਖੇ ਹੋਏ ਨਾ, ਤਾਂ ਕਰਕੇ ਆਪਾਂ ਘੱਟ ਹੀ ਉਹ ਕਰਦੇ ਆ। ਪਹਿਲਾਂ ਤਾਂ ਹੁੰਦਾ ਸੀ ਪਸ਼ੂ ਆਪਣੇ ਦਸ ਬਾਰਾਂ ਹੁੰਦੇ ਸੀ ਨਾ, ਆਪਾਂ ਇਕੱਠੀ ਲੈ ਆਉਂਦੇ ਸੀ ਫੀਡ ਵਗੈਰਾ। ਹੁਣ ਬਸ ਥੋੜ੍ਹੀ ਥੋੜ੍ਹੀ ਕਰਕੇ ਹੀ ਮਹਿਲ ਕਲਾਂ ਤੋਂ ਮੰਗਵਾ ਲੈਂਦੇ ਆ। ਬਾਈ ਉਤਾਰੀ ਜਾਂਦਾ, ਹੁਣ ਮੈਂ ਹੈਲਪ ਕਰਾਉਣਾ ਉਹਦੇ ਨਾਲ ਜਾ ਕੇ। ਇੱਧਰ ਆਪਣੇ ਅੱਜ ਗਾਜਰਾਂ, ਮਟਰ ਤੇ ਆਲੂ ਪਾ ਕੇ ਸਬਜ਼ੀ ਬਣੂਗੀ। ਦੇਖਦੇ ਹਾਂ ਕਿੱਦਾਂ ਦੇ ਬਣਦੇ, ਹੁਣ ਮੰਮੀ ਬਣਾਊਗੀ। ਵੈਸੇ ਮੈਨੂੰ ਤਾਂ ਬਹੁਤ ਟੇਸਟੀ ਲੱਗਦੀ ਹੈ ਇਹ ਸਬਜ਼ੀ ਗਾਜਰਾਂ, ਮਟਰਾਂ ਤੇ ਆਲੂ ਦੀ, ਕਿਉਂਕਿ ਹੋਰ ਸਰਦੀਆਂ ਦੇ ਵਿੱਚ ਨਾ ਹੋਰ ਕੋਈ ਸਬਜ਼ੀਆਂ ਜ਼ਿਆਦਾ ਤਾਂ ਹੁੰਦੀਆਂ ਨਹੀਂ ਖਾਣ ਵਾਲੀਆਂ, ਜਿਵੇਂ ਜਾਂ ਤਾਂ ਸਾਗ ਵਗੈਰਾ ਹੁੰਦਾ, ਨਹੀਂ ਦੀ ਮੂਲੀਆਂ ਵਾਲੇ ਪਰੌਂਠੇ ਹੋ ਗਏ ਨਾ, ਮੇਥੀ ਵਾਲੇ ਹੋ ਗਏ, ਮੈਨੂੰ ਉਹ ਵੀ ਬਹੁਤ ਵਧੀਆ ਲੱਗਦੇ ਆ। ਵੈਸੇ ਮੇਰੀ ਫੇਵਰੇਟ ਸਬਜ਼ੀ ਸਰਦੀਆਂ ਦੀ ਗਾਜਰਾਂ, ਮਟਰ ਤੇ ਆਲੂਆਂ ਦੀ ਆ। ਤੁਹਾਨੂੰ ਦਿਖਾਉਣੇ ਆ ਇਹ ਕਿੱਦਾਂ ਦੀ ਬਣੀ ਅੱਜ, ਹੁਣ ਮੰਮੀ ਬਣਾਊਗੀ ਮਾਰਨਿੰਗ ਦੇ ਵਿੱਚ। ਹਾਂਜੀ, ਅੱਜ ਮੈਂ ਸੋਚਿਆ ਸੀ ਵੀ ਗੱਡੀ ਧੋ ਲਾਂ, ਹਜੇ ਹੈਗਾ ਸੀ ਮੇਰੇ ਕੋਲ ਟਾਈਮ ਥੋੜ੍ਹਾ ਜਿਹਾ ਕੰਮ ਤੇ ਜਾਣ ਤੋਂ ਪਹਿਲਾਂ। ਆਹ ਦੇਖੋ ਕਿੰਨੀ ਗੰਦੀ ਹੋਈ ਪਈ ਹੈ ਨਾ, ਕਿੰਨੀ ਡਸਟ ਵਗੈਰਾ ਆਈ ਪਈ ਆ। ਫਿਰ ਆਪਾਂ ਐ ਵੀ ਗੱਡੀ ਧੋ ਕੇ ਹੀ ਕਵਰ ਪਾਵਾਂਗੇ ਨਾ ਇਹਦੇ। ਕੱਲ੍ਹ ਤੁਹਾਨੂੰ ਦਿਖਾਇਆ ਸੀ, ਮੈਂ ਕਵਰ ਲੈ ਕੇ ਆਇਆ ਸੀ ਨਾ, ਮੈਂ ਕਿਹਾ ਇੱਦਾਂ ਤਾਂ ਵੀ ਸਹੀ ਨਹੀਂ ਲੱਗਣਾ ਜੇ ਆਪਾਂ ਕੱਪੜਾ ਮਾਰ ਕੇ ਹੀ ਪਾਵਾਂਗੇ। ਹੁਣ ਇਹਨੂੰ ਚੰਗੀ ਤਰ੍ਹਾਂ ਧੋ ਕੇ ਹੈ ਨਾ, ਇਹਦੇ ਕੱਪੜਾ ਮਾਰ ਕੇ ਕਵਰ ਪਾਵਾਂਗੇ ਆਪਾਂ। ਹਾਂਜੀ, ਹੁਣ ਆਪਾਂ ਗੱਡੀ ਧੋਣ ਲੱਗ ਗਏ ਸੀਗੇ। ਬਿਨਾਂ ਕਵਰ ਤੋਂ ਗਰਦ ਬਹੁਤ ਪੈਂਦੀ ਹੈ ਗੱਡੀ ਦੇ ਉੱਪਰ, ਬਹੁਤ ਜ਼ਿਆਦਾ ਮਿੱਟੀ ਘੱਟਾ ਪੈ ਜਾਂਦਾ। ਪਹਿਲਾਂ ਚੰਗੀ ਤਰ੍ਹਾਂ ਨਾਰਮਲ ਪਾਣੀ ਮਾਰ ਦਾਂਗੇ ਇਹਦੇ ਉੱਪਰ, ਇਸ ਤੋਂ ਬਾਅਦ ਸਰਫ ਵਾਲਾ ਪਾਣੀ ਦੇ ਨਾਲ ਕੱਪੜਾ ਵਗੈਰਾ ਮਾਰ ਦਾਂਗੇ ਇਹਦੇ ਤੇ। ਪਹਿਲਾਂ ਆਪਾਂ ਨਾਰਮਲ ਪਾਣੀ ਨਾਲ ਸਾਫ਼ ਕਰ ਲੈਂਦੇ ਹਾਂ, ਫਿਰ ਆਪਾਂ ਸਰਫ ਪਾ ਕੇ ਚੰਗੀ ਤਰ੍ਹਾਂ ਕੱਪੜਾ ਮਾਰ ਦਾਂਗੇ। ਉਹਦੇ ਨਾਲ ਕੀ ਹੈ, ਜਿਹੜੇ ਇਹਦੇ ਉੱਪਰ ਨਿਸ਼ਾਨ ਵਗੈਰਾ ਜੇ ਛਪੇ ਹੋਏ ਆ ਉਹ ਸਾਰੇ ਕਲੀਨ ਹੋ ਜਾਣਗੇ। ਪਾਣੀ ਮਾਰ ਲਿਆ ਸੀ ਪਾਈਪ ਨਾਲ, ਹੁਣ ਅਸੀਂ ਬਾਲਟੀ ਸਰਫ ਪਾ ਲਈ ਸੀਗੀ, ਕੱਪੜੇ ਨਾਲ ਕੱਪੜਾ ਮਾਰਦੇ ਇਹਦੇ ਉੱਪਰ। ਹੁਣ ਅਸੀਂ ਇਹਦੇ ਨਾਲ ਕੀ ਹੈ ਵੀ ਚੰਗੀ ਤਰ੍ਹਾਂ ਇਹਦੇ ਨਿਸ਼ਾਨ ਵਗੈਰਾ ਸਾਰੇ ਲਹਿ ਜਾਣਗੇ ਜੋ ਹੈਗੇ ਨੇ ਸਰਫ ਵਾਲੇ ਪਾਣੀ ਨਾਲ।
ਸੋਚਿਆ ਸੀ ਵੀ ਹੁਣ ਕੱਪੜੇ ਤਾਂ ਗਿੱਲੇ ਹੋਏ ਵੀ ਆ, ਵੀ ਆਪਾਂ ਨਾਲ ਦੀ ਨਾਲ ਨਾ ਮੋਟਰਸਾਈਕਲ ਵੀ ਧੋ ਲਈਏ। ਇਹ ਵੀ ਬਹੁਤ ਗੰਦਾ ਹੋਇਆ ਪਿਆ ਸੀਗਾ। ਇਹਦੀ ਵੀ ਅੱਜ ਵਾਰੀ ਆ ਗਈ ਗੱਡੀ ਦੇ ਨਾਲ ਨਾਲ ਮੋਟਰਸਾਈਕਲ ਦੀ। ਮੈਂ ਕਿਹਾ ਚਲੋ ਇਹਨੂੰ ਵੀ ਹੁਣ ਚੰਗੀ ਤਰ੍ਹਾਂ ਧੋ ਲਈਏ। ਹੁਣ ਤਾਂ ਫ੍ਰੀ ਆਪਾਂ, ਹੁਣ ਜਿੱਥੇ ਲੱਗੀ ਹੋਏ ਆ ਨਾ, ਦਸ ਮਿੰਟ ਹੋਰ ਸਹੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਕਲੀਨ ਕਰਾਂਗੇ। ਇਹਦੇ ਤੇ ਵੀ ਸਰਫ ਵਾਲਾ ਕੱਪੜਾ ਮਾਰ ਦਈਏ ਹੁਣ ਚੰਗੀ ਤਰ੍ਹਾਂ। ਹਾਂਜੀ, ਹੁਣ ਆਪਣੀ ਕਾਰ ਤੇ ਆਪਣੀ ਬਾਈਕ ਵਾਸ਼ ਕਰਤੀ ਆਪਾਂ। ਥੋੜੇ ਟਾਈਮ ਬਾਅਦ ਨਾ ਜਦੋਂ ਇਹ ਸੁੱਕ ਗਿਆ ਨਾ ਇਹਦੇ ਤੋਂ ਪਾਣੀ, ਫਿਰ ਇਹਦੇ ਤੇ ਸੁੱਕਾ ਕੱਪੜਾ ਮਾਰ ਦਾਂਗੇ ਆਪਾਂ। ਮੋਟਰਸਾਈਕਲ ਦਾ ਹੁਣ ਮੈਂ ਲਈ ਜਾਣਾ ਜੌਬ ਤੇ। ਤੇ ਜਿਹੜੀ ਕਾਰ ਆਪਣੀ ਕੱਲ੍ਹ ਤੁਹਾਨੂੰ ਮੈਂ ਦੱਸਿਆ ਸੀ ਨਾ, ਕੱਪੜਾ ਲੈ ਕੇ ਆਂਦਾ ਸੀ ਇਹਦਾ ਆਪਾਂ, ਕਵਰ ਲੈ ਕੇ ਆਂਦਾ ਸੀਗਾ। ਹੁਣ ਇਹ ਤੇ ਚੰਗੀ ਤਰ੍ਹਾਂ ਸੁੱਕੇ ਤੋਂ ਬਾਅਦ ਸੁੱਕਾ ਕੱਪੜਾ ਮਾਰ ਕੇ ਨਾ ਆਪਾਂ ਇਹਨੂੰ ਅੰਦਰ ਖੜਾ ਦਾਂਗੇ ਕਵਰ ਪਾ ਕੇ। ਜਾਣ ਲਈ ਰੈਡੀ ਹੋ ਗਈ ਸੀਗੀ, ਬੱਸ ਦੀ ਵੇਟ ਕਰ ਰਹੀ ਆ, ਹੁਣ ਦੇਖਦੇ ਹਾਂ ਕਦੋਂ ਬੱਸ ਆਉਂਦੀ ਆ।
ਵੈਰੀ ਗੁੱਡ। ਮੈਨੂੰ ਆਏ ਛੇਤੀ ਬਸ।
ਇੱਧਰ ਸਾਡੇ ਘਰ ਦੇ ਬਾਹਰ ਸਕੂਲ ਜਾਣ ਲਈ ਬੱਚੇ ਤਿਆਰ ਹੋਏ ਬੈਠੇ ਨੇ। ਆ ਜੋਬਣਾ ਦੇਖੋ, ਬਹੁਤ ਇਹ ਬਹੁਤ ਸ਼ਰਾਰਤੀ ਆ। ਆ ਘਰ ਦੇ ਬਾਹਰ ਦੇਖ ਲਓ ਖੇਤਾਂ ਦਾ ਮਾਹੌਲ, ਕਣਕਾਂ ਵਧੀਆ ਹੋਈਆਂ ਪਈਆਂ ਨੇ। ਦੇਖੋ ਨਾ ਆਸਾ ਪਾਸਾ ਕਿੰਨਾ ਵਧੀਆ ਲੱਗਦਾ ਹੈ ਨਾ ਵਾਤਾਵਰਨ। ਆ ਸਾਡੇ ਗਵਾਂਢੀ ਦੇ ਜਵਾਕ ਤਿਆਰ ਹੋਏ ਪਏ ਆ ਸਕੂਲ ਜਾਣ ਵਾਸਤੇ।
ਬਦਮਾਸ਼ ਮੁੰਡਾ ਫੇਰ ਆ ਗਿਆ। ਬਦਮਾਸ਼ ਮੁੰਡਾ।
ਆ ਗੇੜੇ ਕੱਢੀ ਜਾਂਦੇ ਨੇ ਬੱਚੇ, ਸ਼ਰਾਰਤੀ ਬਹੁਤ ਨੇ ਇਹ। ਆਹ ਜਵਾਕ ਜਿਹਾ ਇਹਨਾਂ ਨੂੰ ਚੜਾਉਣ ਆਉਂਦਾ ਗਾ ਬੱਸ, ਦੇਖੋ ਇਹ ਕਿੰਨੀਆਂ ਸ਼ਰਾਰਤਾਂ ਕਰਦਾ। ਇਹਦਾ ਨਾਂ ਜੋਬਨ ਆ ਨਾ, ਇਹ ਬੱਸ ਦੀ ਵੇਟ ਕਰ ਰਿਹਾ ਸਕੂਲ ਜਾਣ ਲਈ। ਆਹ ਚੀਜ਼ ਆ ਗਈ ਸੀ ਬੱਚਿਆਂ ਦੀ, ਬੱਚੇ ਸਕੂਲ ਜਾ ਰਹੇ ਆ ਹੁਣ। ਹਾਂਜੀ, ਹੁਣ ਜੌਬ ਤੇ ਜਾਣ ਲਈ ਆਪਾਂ ਰੈਡੀ ਹੁੰਨੇ ਆ, ਮਿਲਦੇ ਆ ਤੁਹਾਨੂੰ ਤਿਆਰ ਹੋ ਕੇ। ਹਾਂਜੀ ਦੋਸਤੋ, ਮੰਮੀ ਮੱਕੀ ਦੀ ਰੋਟੀ ਬਣਾ ਰਹੀ ਸੀਗੀ। ਦੱਸੋ ਕਿਹਨੂੰ ਕਿਹਨੂੰ ਮੱਕੀ ਦੀ ਰੋਟੀ ਪਸੰਦ ਆ? ਅਸੀਂ ਤਾਂ ਵੀ ਡੇਲੀ ਸਰਦੀਆਂ ਦੇ ਵਿੱਚ ਰੂਟੀਨ ਦੇ ਵਿੱਚ ਮੱਕੀ ਦੀ ਰੋਟੀ ਹੀ ਖਾਂਦੇ ਆ, ਭਾਵੇਂ ਸਾਗ ਹੋਵੇ ਜਾਂ ਕੋਈ ਹੋਰ ਸਬਜ਼ੀ ਹੋਵੇ। ਮੈਂ ਤਾਂ ਬਹੁਤ ਖੁਸ਼ ਹੋ ਕੇ ਖਾਂਦਾ ਗਾਇਸ ਮੱਕੀ ਦੀ ਰੋਟੀ। ਦੱਸੋ ਕਿਹਦੀ ਕਿਹਦੀ ਫੇਵਰੇਟ ਹੈ ਇਹ? ਮੰਮੀ ਬਣਾਈ ਜਾਂਦੀ ਹੈ ਰੋਟੀ, ਮੰਮੀ ਘੀ ਲਾਈ ਜਾਂਦੀ ਹੈ, ਰੋਟੀ ਰੈਡੀ ਹੋ ਰਹੀ ਹੈ। ਹਾਂਜੀ ਫਰੈਂਡ, ਮੈਂ ਜੌਬ ਤੇ ਜਾਣ ਲਈ ਰੈਡੀ ਹੋ ਗਿਆ ਸੀਗਾ, ਕਿੱਟ ਵਗੈਰਾ ਆਪਦੀ ਚੱਕ ਲਈ ਸੀਗੀ।
ਤੇ ਹੁਣ ਤੁਹਾਨੂੰ ਮੈਂ ਬੱਸ ਸਟਾਪ ਤੇ ਜਾ ਕੇ ਦਿਖਾਉਣਾ ਜਿੱਥੋਂ ਮੈਂ ਬੱਸ ਚੜ੍ਹਦਾ। ਚਲੋ ਫਰੈਂਡ, ਮਿਲਦੇ ਹਾਂ ਤੁਹਾਨੂੰ ਬਾਅਦ ਦੇ ਵਿੱਚ। ਦੋਸਤੋ ਨਾ ਮੈਂ ਆਪਣੇ ਸਟਾਪ ਤੇ ਆ ਗਿਆ ਸੀਗਾ। ਮੈਂ ਤੁਹਾਨੂੰ ਦਿਖਾਉਣਾ ਵੀ ਇੱਥੇ ਨਾ ਪਹਿਲਾਂ ਟੂਲ ਪਲਾਜ਼ਾ ਬਣਿਆ ਹੁੰਦਾ ਸੀਗਾ, ਮਤਲਬ ਹਰੇਕ ਬੱਸ ਰੁਕ ਕੇ ਜਾਂਦੀ ਸੀਗੀ, ਹੈ ਨਾ। ਜਦੋਂ ਦਾ ਟੂਲ ਪਲਾਜ਼ਾ ਚੱਕਿਆ ਗਿਆ ਤੇ ਬੱਸਾਂ ਬਹੁਤ ਘੱਟ ਰੁਕਦੀਆਂ ਨੇ। ਸਾਨੂੰ ਇਹਦੀ ਬਹੁਤ ਸਹੂਲਤ ਸੀਗੀ ਟੂਲ ਪਲਾਜ਼ੇ ਦੀ। ਚਲੋ ਹੁਣ ਮੈਂ ਤਾਂ ਡੇਲੀ ਜਾਂਦਾ ਕਰਕੇ ਨਾ ਮੇਰੇ ਲਈ ਤਾਂ ਬੱਸ ਰੁਕ ਹੀ ਜਾਂਦੀ ਆ, ਪਰ ਦਿੱਕਤ ਬਹੁਤ ਆਉਂਦੀ ਹੈ। ਜਿਵੇਂ ਹੁਣ ਸਾਡੇ ਆਸੇ-ਪਾਸੇ ਦੇ ਪਿੰਡ ਵਾਲੇ ਸੀਗੇ ਨਾ, ਹਰੇਕ ਇੱਥੋਂ ਬੱਸ ਚੜ੍ਹ ਜਾਂਦੇ, ਕਿਉਂਕਿ ਹਰ ਇੱਕ ਬੱਸ ਰੁਕ ਕੇ ਜਾਂਦੀ ਸੀ ਤੇ ਇੱਥੇ ਰੌਣਕ ਬਹੁਤ ਜ਼ਿਆਦਾ ਰਹਿੰਦੀ ਸੀਗੀ। ਲਾਈਟਾਂ ਵਗੈਰਾ ਸ਼ਾਮ ਨੂੰ ਜਗਦੀਆਂ ਸੀਗੀਆਂ ਨਾ, ਸਹੂਲਤ ਬਹੁਤ ਸੀ ਸਾਨੂੰ। ਹੁਣ ਤੁਹਾਨੂੰ ਬੱਸ ਦਿਖਾਉਣਾ, ਮੇਰੀ ਬੱਸ ਆਉਣ ਵਾਲੀ ਆ, ਬੱਸ ਆਉਣ ਵਾਲੀ ਆ ਫਰੈਂਡਾ, ਦੇਖੋ ਬੱਸ ਆ ਗਈ ਮੇਰੀ। ਮੈਂ ਇਹਦੇ ਤੇ ਜਾਣਾ ਡੇਲੀ। ਅੱਡੇ ਪਹੁੰਚ ਗਏ ਸੀਗੇ ਆਪਾਂ, ਬੱਸ ਅੱਡੇ ਪਹੁੰਚ ਚੁੱਕੇ ਹਾਂ। ਹੁਣ ਤੁਹਾਨੂੰ ਜਾ ਕੇ ਕਰਦੇ ਹਾਂ ਗੱਲਬਾਤ ਤੁਹਾਡੇ ਨਾਲ, ਸ਼ਾਮ ਨੂੰ ਕਰਦੇ ਹਾਂ। ਹੁਣ ਮੈਂ ਜੌਬ ਤੇ ਜਾ ਰਿਹਾ। ਹਾਂਜੀ, ਹੁਣ ਮੈਂ ਬੱਸ ਸਟੈਂਡ ਪਹੁੰਚ ਗਿਆ ਸੀਗਾ। ਮੈਂ ਆਪਣੇ ਫਰੈਂਡ ਦੀ ਵੇਟ ਕਰ ਰਿਹਾ ਜਿਹਦੇ ਨਾਲ ਜੌਬ ਤੇ ਜਾਣਾ ਹੁੰਦਾ। ਮਿਲਦੇ ਹਾਂ ਤੁਹਾਨੂੰ ਸ਼ਾਮ ਨੂੰ ਜੀ। ਆਪਾਂ ਜੌਬ ਤੇ ਪਹੁੰਚ ਗਏ ਸੀਗੇ, ਟਾਈਮ ਸਾਢੇ ਕੁ ਦਸ ਦਾ ਹੋ ਗਿਆ। ਸਭ ਤੋਂ ਪਹਿਲਾਂ ਆਪਾਂ ਜਾਣ ਸਾਰ ਚਾਹ ਪੀਦੀ ਆ। ਤੁਹਾਨੂੰ ਪਤਾ ਵੀ ਚਾਹ ਪੀ ਕੇ ਹੀ ਸਰੀਰ ਥੋੜ੍ਹਾ ਜਿਹਾ ਸਹੀ ਹੁੰਦਾ ਵਾ। ਇਹ ਤਾਂ ਆਪਣੀ ਮੇਨ ਖੁਰਾਕ ਆ ਚਾਹ ਤਾਂ, ਹੈ ਨਾ। ਤੁਹਾਨੂੰ ਪਤਾ ਪੰਜਾਬੀਆਂ ਦੀ ਚਾਹ ਦੇ ਬਿਨਾਂ ਆਪਣਾ ਕਾਹਦਾ ਵਾ। ਆਹ ਪਕੌੜੇ ਪਏ ਸੀਗੇ ਥੋੜ੍ਹੇ ਜਿਹੇ, ਲੈ ਕੇ ਆਇਆ ਸੀ ਮੁੰਡਾ ਨਾਲ, ਮੈਂ ਕਿਹਾ ਵੀ ਚਾਹ ਦੇ ਨਾਲ ਚਲੋ ਪਕੌੜੇ ਖਾ ਲਈਏ। ਗਾਇਜ਼, ਹੁਣ ਚਾਹ ਪੀਂਦੇ ਆਪਾਂ, ਆ ਜਾਓ ਤੁਸੀਂ ਵੀ। ਮਿਲਦੇ ਹਾਂ ਤੁਹਾਨੂੰ ਬਾਅਦ ਦੇ ਵਿੱਚ ਥੋੜ੍ਹੇ ਟਾਈਮ ਬਾਅਦ। ਹਾਂਜੀ ਦੋਸਤੋ, ਮੈਂ ਬੱਸ ਸਟੈਂਡ ਪਹੁੰਚ ਗਿਆ ਸੀ, ਹੁਣ ਬੱਸ ਦੀ ਵੇਟ ਕਰ ਰਿਹਾ ਵਾ। ਦੇਖਦੇ ਹਾਂ ਕਿੰਨੇ ਕੁ ਟਾਈਮ ਨੂੰ ਬੱਸ ਆਊਗੀ। ਪੰਜ ਕੁ ਮਿੰਟ ਰਹਿੰਦੇ ਆ ਮੇਰੇ ਬੱਸ ਆਉਣ 'ਚ। ਹਾਂਜੀ ਦੋਸਤੋ, ਹੁਣ ਮੈਂ ਜੋਬ ਤੋਂ ਘਰ ਆ ਗਿਆ ਸੀ ਤੇ ਹੁਣ ਤੁਹਾਨੂੰ ਆਪਾਂ ਨਾ ਕੱਲ੍ਹ ਦੇ ਬਲੋਗ 'ਚ ਮਿਲਦੇ ਹਾਂ। ਪਲੀਜ਼ ਆਪਣੇ ਹੈ ਨਾ ਚੈਨਲ ਨੂੰ ਲਾਈਕ ਕਰ ਦਿਓ, ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਪਤਾ ਹੀ ਹੈ ਵੀ ਆਪਣਾ ਆਪਾਂ ਹਲੇ ਨਾ ਨਿਊ ਚੈਨਲ ਬਣਾਇਆ ਵਾ, ਹਜੇ ਆਪਣਾ ਸੈਕਿੰਡ ਬਲੌਗ ਹੀ ਸੀ ਅੱਜ। ਆਪਾਂ ਤੁਹਾਨੂੰ ਮਾਰਨਿੰਗ ਦੇ ਵਿੱਚ ਮਿਲਦੇ ਹਾਂ ਦੋਸਤੋ ਕੱਲ੍ਹ ਦੇ ਨਵੇਂ ਬਲੌਗ ਦੇ ਵਿੱਚ। Good night.